ਛਿੰਝ ਮਹਿਤਪੁਰ ਦੇ ਵਿੱਚ ਸੀ। ਇਸੇ ਤਰ੍ਹਾਂ ਜਦੋਂ ਮਾਨ ਸਨਮਾਨ ਦੇਣ ਲੱਗੇ ਜੱਸੇ ਪੱਟੀ ਨੂੰ ਤੇ ਸੱਠ ਹਜ਼ਾਰ ਰੁਪਇਆ ਪਲੱਸ ਇੱਕ ਬਟੂਆ ਨਿਕਲ ਗਿਆ। ਇਸ ਕਰਕੇ ਬੇਨਤੀ ਹੈ ਵੀ ਆਪਣੇ ਆਪਣੇ ਬਟੂਏ ਤੇ ਪਰਸ ਮੋਬਾਈਲਾਂ ਦਾ ਖਿਆਲ ਰੱਖਿਓ। ਜਦੋਂ ਇਨਾਮ ਦਿੰਦੇ ਆ, ਉਦੋਂ ਪੈਸੇ ਨਿਕਲਦੇ ਆ। ਇਹ ਨੋਟ ਕਰ ਲਿਓ ਮੇਰੇ ਵੀਰ ਸਾਰੇ। ਹਾਂਜੀ ਹਾਂਜੀ, ਆ ਗਏ ਜੀ, ਆ ਗਏ। ਬਾਪੂ ਚੂੜ ਸਿੰਘ ਜੀ ਆ ਗਏ ਨੇ। ਤੇ ਬਾਪੂ ਸਾਡੇ ਭਰਾਵਾਂ ਵੱਲੋਂ ਵੱਡੇ ਸਤਿਕਾਰ ਜਿਹੜੇ ਪੁੱਜਦੇ ਹੋਏ, ਧੰਨਵਾਦ ਕੀਤਾ ਜਾ ਰਿਹਾ ਇਹਨਾਂ ਸਾਰੇ ਭਰਾਵਾਂ ਦਾ ਜਿਨ੍ਹਾਂ ਵੱਲੋਂ ਵੱਡੀਆਂ ਜ਼ਿੰਮੇਵਾਰੀਆਂ ਨੇ। ਰਿੰਕੂ ਪਹਿਲਵਾਨ ਜੀ ਬੜਵਾਲ, ਬਿੱਲਾ ਪਹਿਲਵਾਨ ਜੀ ਆਲਮਗੀਰ, ਚਲੋ ਘਾਟ ਦੇ ਵਿੱਚ। ਸਨੀ ਪਹਿਲਵਾਨ ਜੀ ਉੱਚਾ ਪਿੰਡ, ਆਪਾ ਪਹਿਲਵਾਨ ਜੀ ਰੁੜਕਾ ਕਲਾਂ, ਜਲਦੀ ਨਾਲ ਤਿਆਰੀ ਰੱਖਿਓ ਜੀ। ਸਨੀ ਪਹਿਲਵਾਨ ਜੀ ਉੱਚਾ ਪਿੰਡ, ਆਪਾ ਪਹਿਲਵਾਨ ਜੀ ਰੁੜਕਾ। ਸਮੇਂ ਸਮੇਂ ਦੇ ਵਿੱਚ ਰੰਗ ਲੋਕੋ, ਸਮਾਂ ਜਿਉਣ ਦੇ ਸਿਖਾ ਦਿੰਦਾ ਢੰਗ ਲੋਕੋ। ਜਿਹੜੇ ਰਮਜ ਸਮੇਂ ਦੀ ਜਾਣਦੇ ਨੇ, ਤੁਰਨ ਸਮੇਂ ਦੇ ਸੰਗ ਲੋਕੋ। ਸੋਈ ਸਮੇਂ ਦੀ ਟਿਕ ਟਿਕ ਕਰਦੀ ਰਹਿਣੀ, ਆਉਣਾ ਹੱਥ ਨਾ ਜਾਣਾ ਲੰਘ ਲੋਕੋ। ਸਮਾਂ ਕਦੇ ਨਾ ਕਿਸੇ ਦਾ ਮਿੱਤ ਹੋਇਆ, ਸਮਾਂ ਕਦੇ ਨਾ ਕਿਸੇ ਤੋਂ ਜਿੱਤ ਹੋਇਆ। ਰਾਜੇ ਖੇਲੇ ਔਲਖ ਨੂੰ ਲਾਉਂਦਾ ਸਮੇਂ ਦੀ ਬੰਦਾ ਕੰਡ ਲੋਕੋ। ਸਮੇਂ ਸਮੇਂ ਦੇ ਵੇਖ ਲੋ ਰੰਗ ਲੋਕੋ, ਸਮਾਂ ਜਿਊਣ ਦੇ ਸਿਖਾ ਦਿੰਦਾ ਢੰਗ ਲੋਕੋ। ਛਿੰਝ ਮਹਿਤਪੁਰ ਦੇ ਵਿੱਚ ਸੀ। ਇਸੇ ਤਰ੍ਹਾਂ ਜਦੋਂ ਮਾਨ ਸਨਮਾਨ ਦੇਣ ਲੱਗੇ ਜੱਸੇ ਪੱਟੀ ਨੂੰ ਤੇ ਸੱਠ ਹਜ਼ਾਰ ਰੁਪਇਆ ਪਲੱਸ ਇੱਕ ਬਟੂਆ ਨਿਕਲ ਗਿਆ। ਇਸ ਕਰਕੇ ਬੇਨਤੀ ਹੈ ਵੀ ਆਪਣੇ ਆਪਣੇ ਬਟੂਏ ਤੇ ਪਰਸ ਮੋਬਾਈਲਾਂ ਦਾ ਖਿਆਲ ਰੱਖਿਓ। ਜਦੋਂ ਇਨਾਮ ਦਿੰਦੇ ਆ, ਉਦੋਂ ਪੈਸੇ ਨਿਕਲਦੇ ਆ। ਇਹ ਨੋਟ ਕਰ ਲਿਓ ਮੇਰੇ ਵੀਰ ਸਾਰੇ। ਹਾਂਜੀ ਹਾਂਜੀ, ਆ ਗਏ ਜੀ, ਆ ਗਏ। ਬਾਪੂ ਚੂੜ ਸਿੰਘ ਜੀ ਆ ਗਏ ਨੇ।